ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵੱਛੀਆਂ ਦਿਖਾਉਣ ਜਾ ਰਹੇ ਹਾਂ, ਇੱਕ ਗੱਭਣ ਆ, ਇੱਕ ਪਲੂਣ ਆ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਜੀ?
ਹਾਂਜੀ ਹਾਂ, ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਇੱਕੀ ਇੱਕ ਸੌ ਇਕਾਹਠ ਵੀਰੇ।
ਠੀਕ ਹੈ ਜੀ।
ਹਾਂਜੀ,
ਜਿਹੜੀ ਆਪਾਂ ਸਕਰੀਨ ਤੇ ਦੇਖ ਰਹੇ ਹਾਂ ਜੀ ਵੱਛੀ, ਇਹਦੀ?
ਅੱਜ ਆਪਾਂ ਦੋ ਵੱਛੀਆਂ ਦਿਖਾਵਾਂਗੇ ਜੀ।
ਠੀਕ ਹੈ ਜੀ।
ਇੱਕ ਟੀਕੇ ਦੇ ਕਾਬਲ ਆ ਬਿਲਕੁਲ, ਦੰਦੋਂ ਖੀਰੀ ਓਰੀਜਨਲ ਜੀ।
ਠੀਕ ਹੈ ਜੀ। ਦੰਦੋਂ ਖੀਰੀ ਆ।
ਹਾਂਜੀ ਹਾਂ, ਇਹ ਜਾਏ ਮੰਨ ਕੇ ਚਲੋ ਇਹ ਬਾਰਾਂ ਕੁ ਮਹੀਨੇ ਦੇ ਲਗਭਗ ਹੈ ਜੀ, ਮਹੀਨਾ ਖੰਡ ਪਿੱਛੇ ਵੀ ਹਟ ਸਕਦੀ ਹੈ, ਅੱਗੇ ਵੀ ਲੰਘ ਸਕਦੀ ਹੈ ਜੀ।
ਇਹਦੀ ਏਜ ਕੀ ਆ ਗਈ ਜੀ? ਠੀਕ ਹੈ ਜੀ।
ਹਾਂ, ਚਾਰ ਥਣ ਨੇ ਜੀ, ਕੋਈ ਖੋਟ ਨਹੀਂ, ਛਾਂਗ ਨਹੀਂ। ਮਾੜਾ ਜਿਹਾ ਕੈਮਰਾ ਨੇੜੋਂ ਲਾ ਕੇ ਦਿਖਾ ਦਿਓ, ਬਹੁਤ ਸੋਹਣੇ ਥਣ ਨੇ ਜੀ।
ਤਾਂ ਤਾਂ ਦੋਸਤੋ ਦੇਖ ਸਕਦੇ ਹੋ। ਠੀਕ ਹੈ ਜੀ। ਕਿਹੜੇ ਸੀਮਨ ਦੀ ਕੁਛ ਪਤਾ ਜੀ?
ਵਧੀਆ ਚੰਗੇ ਸੀਮਨ ਦੀ ਹੋ ਜੀ, ਪਰ ਆਪਾਂ ਕਹਿ ਕੇ ਨਹੀਂ ਦੇਣੀ ਕਿਸੇ ਦੇ ਲਈ।
ਠੀਕ ਹੈ।
ਮੰਨ ਕੇ ਚੱਲੋ ਮਿੰਨੀ ਫਾਰਮ ਚੋਂ ਆ, ਪੰਦਰਾਂ ਕੁ ਨਗ ਤੋਂ ਨਗ ਸੀ ਬੰਦੇ ਕੋਲ ਜੀ ਤੋਂ ਲਈ ਆ, ਤੇ ਹੈਗੀ ਆ ਛੱਬੀ ਸਤਾਈ ਕਿਲੋ ਵਾਲੀ ਮਾਂ ਦੀ ਵੱਛੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ,
ਤਾਂ ਦੋਸਤੋ ਤੋਰਿਓ ਮਾੜੀ ਜੀ ਨੂੰ।
ਮੰਨ ਕੇ ਚੱਲੋ ਬਹੁਤ ਇਹ ਵਧੀਆ।
ਹੂੰ
ਚਲੋ ਇਕੱਠੀ ਤੋਰ ਦਾਂਗੇ ਆਪਾਂ ਇਹ ਤੋਂ ਬਾਅਦ ਚੋਂ, ਪਹਿਲਾਂ ਉਹਦੀ ਡਿਟੇਲ ਦੱਸ ਦਿੰਨੇ ਆ।
ਠੀਕ ਹੈ ਜੀ। ਤਾਂ ਦੋਸਤੋ ਕੱਦ ਕਾਠ ਕਾਫੀ ਆ ਗਿਆ, ਏਜ ਬਾਰਾਂ ਮਹੀਨੇ ਸਿਰਫ, ਤੁਸੀਂ ਦੇਖ ਸਕਦੇ ਹੋ।
ਮੰਨ ਕੇ ਚਲੋ ਜੇ ਹੁਣ ਅਗਲੇ ਮਹੀਨੇ 'ਚ ਟੀਕਾ ਲੈਂਦੀ ਆ ਤਾਂ ਮੰਨ ਕੇ ਚਲੋ ਵੀ ਬਹੁਤ ਸੋਹਣੇ ਰੁੱਤ 'ਚ ਸੂਣਾ ਇਹਨੇ ਅੱਗੇ।
ਜੀ ਜੀ ਬਿਲਕੁਲ ਜੀ, ਬਿਲਕੁਲ।
ਕਲੀਅਰ ਲਈ ਲੈਣਾ ਜੀ, ਕੱਦ ਕਾਠ ਦੀ ਬੇਲ ਲੰਗੀ ਦੀ ਚੰਗੀ ਹੈ ਜੀ, ਬਾਈ ਵਜੂਦ ਬਹੁਤ ਆ,
ਹੂੰ ਕੱਦ ਕਾਠ ਕਾਫੀ ਆ। ਤਾਂ ਪੋਲੀ ਝੋਲੀ ਦੀ ਆ ਗਈ, ਤੁਸੀਂ ਦੇਖ ਹਾਂ, ਕੋਈ ਫੋਟ ਸਾਂਗ ਨਹੀਂ ਗੀ।
ਕੋਟ ਨਹੀਂ ਛਾਂਗ ਨਹੀਂ ਮਿਲੂ ਜੀ।
ਠੀਕ ਹੈ ਜੀ।
ਹਾਂਜੀ,
ਜਿਹੜੀ ਆਪਾਂ ਦੂਜੇ ਨੰਬਰ ਤੇ ਆ ਗਈ ਜੀ।
ਇਹ ਵੱਛੀ ਸਾਢੇ ਛੇ ਮਹੀਨਿਆਂ ਤੋਂ ਤੇ ਸੱਤ ਦੇ ਲਗਭਗ ਦੇ ਵਿਚਾਲੇ ਗੱਭਣ ਆ ਜੀ।
ਠੀਕ ਹੈ ਜੀ।
ਤੇ ਮੰਨ ਕੇ ਚਲੋ ਇਹਦਾ ਹੁਣ ਲਾ ਲਓ ਵੀ ਦੋ ਢਾਈ ਮਹੀਨੇ ਬਾਕੀ ਨੇ, ਦੋ ਮਹੀਨੇ ਤੋਂ ਉੱਪਰ ਤੇ ਲੈ ਜਾ ਸਕਦੀ ਹੈ ਇਹ।
ਠੀਕ ਹੈ ਜੀ। ਠੀਕ ਹੈ। ਤੇ ਦੰਦੋਂ ਕਿਵੇਂ ਜੀ?
ਤੇ ਦੰਦੋਂ ਇਹ ਦੋ ਤੋਂ ਇਹ ਚੌਕ ਦੀ ਹੋ ਗਈ ਜੀ, ਇੱਕ ਦੰਦ ਇਹਨੇ ਚੌਕ ਦਾ ਚੱਕ ਲਿਆ, ਆਪਾਂ ਉਹ ਕੰਮ ਨਹੀਂ ਕਰਨਾ ਵੀ ਦੋਂਦੀ ਕਹਿ ਕੇ ਵੀ ਇੱਥੇ ਆ ਕੇ ਚੌਕੀ ਨਿਕਲ ਆਊਗੀ ਹੈ ਵੀ, ਪਰ ਮੰਨ ਕੇ ਚਲੋ ਚੌਕੀ ਮੰਨ ਕੀ ਆਵੇ ਬੰਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ
ਤਾਂ ਦੋਸਤੋ ਥਣ ਤੁਸੀਂ ਦੇਖੋ, ਬਾਹਰ ਲਾਜਵਾਬ ਥਣ ਲੱਗਿਆ, ਹਾਲੇ ਤਾਂ ਲੇਵਾ ਇਹਨੇ ਬਣਾਉਣਾਗਾ ਹੋਰ, ਤੁਸੀਂ ਦੇਖ ਸਕਦੇ।
ਹਾਂ, ਹਜੇ ਤਾਂ ਮੰਨ ਕੇ ਦੋ ਦੋ ਢਾਈ ਮਹੀਨੇ ਨੂੰ ਜਦੋਂ ਟ੍ਰਾਂਟਰੂ ਇੰਜੈਕਸ਼ਨ ਦੇ ਪੀਰੀਅਡ ਤੇ ਵਧੀਆ ਚੱਲੂ ਜੀ ਫੀਡ ਵਾਪੇ ਤੇ, ਬਹੁਤ ਸੋਹਣਾ ਕੱਦ ਕਾਠ ਬਥੇਰਾ ਜੀ, ਵਜਨ ਬਥੇਰਾ ਗਾ,
ਹੂੰ ਬਿਲਕੁਲ ਜੀ, ਬਿਲਕੁਲ। ਕੱਦ ਕਾਠ ਤੁਸੀਂ ਦੇਖ ਸਕਦੇ ਹੋ ਕਾਫੀ ਮੜਾ ਖੜੋ ਨਾਲ। ਲਓ ਜੀ, ਕੱਦ ਕਾਠ ਤੁਸੀਂ ਦੇਖੋ ਐਨ।
ਚੌੜੀ ਚਗੜੀ। ਉਹ ਵੱਛੀ ਵੀ ਜਿਹੜੀ ਟੀਕਾ ਲੈਣ ਦੇ ਕਾਬਲ ਆ, ਫੁੱਲੀ ਕੱਦ ਉਹਦਾ ਜੀ, ਕੋਈ ਛੋਟੀ ਨਾ ਮੰਨੇ ਉਹਨੂੰ ਵੀ।
ਹੂੰ ਹਾਂ, ਕੋਈ ਛੋਟੀ ਨਹੀਂ, ਤੁਸੀਂ ਦੇਖ ਸਕਦੇ ਹੋ ਦੋਨੇ ਰਾਜੀ ਸਮਝਾਂ ਪਲੀਆਂ ਹੋਈਆਂ ਜਿੰਦ ਜਾਨ ਦੇ ਵਿੱਚ ਆ।
ਲੱਤਾਂ ਲੁੱਤਾਂ ਦੀਆਂ ਬਹੁਤ ਸਟ੍ਰੇਟ ਆ ਜੀ ਦੋਨੇ, ਉੱਪਰੋਂ ਢੂਈਆਂ ਢਾਈਆਂ ਦੀਆਂ ਸਿੱਧੀਆਂ ਨੇ ਜਮਾ ਐ।
ਹਾਂ, ਤੁਸੀਂ ਬਿਲਕੁਲ ਤੁਸੀਂ ਦੇਖ ਸਕਦੇ ਹੋ।
ਚਲੋ ਤਾਂ ਦੇਖੋ ਤੋਰਾ ਬਾਪਾ ਜੀ, ਐਨ ਚਮਕ ਦਮਕ ਫੁੱਲ, ਨਸਲ ਬਰੀਡ ਬਹੁਤ ਚੰਗਾ ਸੀਮਨ ਲੱਗਾ ਬਾਈ।
ਲਓ ਜੀ, ਤੁਸੀਂ ਦੇਖ ਸਕਦੇ ਹੂੰ ਜਿਹੜੀਆਂ ਫਾਰਮ। ਠੀਕ ਹੈ ਜੀ। ਕਿਹੜੇ ਸੀਮਨ ਲੱਗਿਆ ਹੋਇਆ ਜੀ?
ਆਪਾਂ ਕਲੀਅਰ ਕਰ ਦਾਂਗੇ ਜੀ, ਬੰਦਾ ਜਿਹੜਾ ਵੀ ਆਪਣੇ ਨਾਲ ਸੌਦਾ ਚਲਾਊਗਾ ਸਾਰੀ ਡਿਟੇਲ ਦੱਸ ਕੇ ਵੀ ਕਿਹੜੇ ਦੀ ਆਪ ਆ, ਕਿਹੜੀ ਦੀ ਕਿਵੇਂ ਆ, ਕਿ ਸਾਰਾ ਕੁਝ ਜੇ ਜੇ ਆਪਾਂ ਨੂੰ ਮਾਲਕ ਨੇ ਦੱਸਿਆ ਸਾਰਾ ਕੁਝ ਦੱਸਾਂਗੇ।
ਠੀਕ ਠੀਕ ਹੈ। ਠੀਕ ਹੈ ਜੀ। ਤਾਂ ਆਪਣਾ ਲਿਖਤੀ ਰੂਪ ਦੇ ਵਿੱਚ ਮਿਲੂਗਾ ਤੁਹਾਨੂੰ।
ਹਾਂਜੀ ਹਾਂ, ਤੋਰਾ ਵਗੈਰਾ ਇਹਦਾ ਵੀ ਇੱਕ ਵਾਰੀ ਚੈੱਕ ਕਰਵਾ ਦਿਓ ਜੀ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਉੱਪਰੋਂ ਸਿੱਧੀ ਸੁੱਧੀ ਐਨ ਫੁੱਲ, ਝੋਲੀ ਝਾਲੀ ਬਹੁਤ ਸੋਹਣੀ ਪੱਟੀ ਹੋਈ ਹੈ ਜੀ।
ਹੂੰ ਫੁੱਲ ਬਟਾ ਫੁੱਲ ਕਰਦਾ ਆ ਤੇ।
ਮੰਨ ਕੇ ਚਲੋ ਮਹੀਨੇ ਖੰਡ ਦੇ ਵਿੱਚ ਟੀਕਾ ਲੈ ਲੈਣਾ ਇਹਨੇ, ਵਧੀਆ ਪਲੂਣ ਹੀ ਐ।
ਬਿਲਕੁਲ ਜੀ, ਬਿਲਕੁਲ। ਹੂੰ
ਮੰਨ ਕੇ ਚਲੋ ਜੀ ਪੱਚੀ ਸੇਰ ਤੋਂ ਬਾਹਰ ਦੁੱਧ ਦੇ ਦੂ, ਉਮੀਦ ਆ ਗਈ।
ਹੂੰ ਬਿਲਕੁਲ ਜੀ, ਬਿਲਕੁਲ। ਬਾਕੀ ਦੇਖ ਰਹੀਆਂ ਜੀ ਆਪ। ਠੀਕ ਹੈ ਜੀ। ਜੇ ਕੋਈ ਵੀਰ ਦੋਨਾਂ ਦਾ ਸੌਦਾ ਕਰਦਾਗਾ?
ਆਹ ਵੈੜ ਆਪਾਂ ਦੇ ਦਾਂਗੇ ਜੀ ਵੱਛੀ ਪੈਂਤੀ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਲੈਣ ਦੇਣ ਵਾਲਾ ਰੇਟ ਆ ਜੀ, ਬਸ ਛੋਟ ਛਾਪਾ ਹੋ ਜਾਊਗਾ ਥੋੜਾ ਜਿਹਾ।
ਠੀਕ ਹੈ ਜੀ,
ਉਹ ਸਤਾਹਠ ਹਜ਼ਾਰ ਰੁਪਏ ਦੀ ਵੈੜ ਦੇਵਾਂਗੇ।
ਸਿਰਫ।
ਹਾਂਜੀ ਹਾਂ।
ਠੀਕ ਹੈ ਜੀ, ਤਾਂ ਉਹਨਾਂ ਨੂੰ ਆਉਣਾ ਕਿੱਥੇ ਪਊਗਾ ਜੀ?
ਪਿੰਡ ਆਪਣਾ ਧੌਲਾ ਜੀ, ਜ਼ਿਲ੍ਹਾ ਬਰਨਾਲਾ, ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਠੀਕ ਹੈ ਜੀ।
ਹਾਂ।
ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।